ਕੀ ਤਾਰੀਫ਼ ਕਰਾਂ ਮੈਂ ਮੁਰਸ਼ਦ ਦੀ, ਇਹਦੇ ਲੇਖੇ ਲੱਗ ਕੇ ਤਰ ਗਏ ਆਂ। ਕੀ ਤਾਰੀਫ਼ ਕਰਾਂ ਮੈਂ ਮੁਰਸ਼ਦ ਦੀ, ਇਹਦੇ ਚਰਨੀਂ ਲੱਗ ਕੇ ਤਰ ਗਏ ਆਂ। ਇਹਦੇ ਲੇਖੇ ਲੱਗ ਕੇ ਤਰ ਗਏ ਆਂ, ਇਹਦੇ ਲੇਖੇ ਲੱਗ ਕੇ ਤਰ ਗਏ ਆਂ। ਕੀ ਤਾਰੀਫ਼ ਕਰਾਂ ਮੈਂ ਮੁਰਸ਼ਦ ਦੀ, ਇਹਦੇ ਲੇਖੇ ਲੱਗ ਕੇ ਤਰ ਗਏ ਆਂ। ਕੀ ਤਾਰੀਫ਼ ਕਰਾਂ ਮੈਂ ਮੁਰਸ਼ਦ ਦੀ, ਇਹਦੇ ਚਰਨੀਂ ਲੱਗ ਕੇ ਤਰ ਗਏ ਆਂ। ਇਹਦੇ ਲੇਖੇ ਲੱਗ ਕੇ ਤਰ ਗਏ ਆਂ, ਇਹਦੇ ਲੇਖੇ ਲੱਗ ਕੇ ਤਰ ਗਏ ਆਂ।
ਓ ਸੋਹਣਾ ਮੇਰਾ ਮੌਲਾ, ਓ ਸੋਹਣਾ ਮੇਰਾ ਮੌਲਾ ਅਲੀ, ਨਬੀ ਦਾ ਵਜ਼ੀਰ ਅਲੀ, ਜੋ ਕੀੜਿਆਂ ਤੋਂ ਲੈ ਇਨਸਾਨ।
ਆਪ ਦੀ ਨਜ਼ਰ ਸਿਰਫ ਇੱਕ ਹਾਜ਼ਰੀ ਦੇ ਨਾਲ ਸਮੇਂ ਦੇ ਵਿੱਚ ਰਹਿ ਕੇ ਇੱਕ ਹਾਜ਼ਰੀ ਹੈ। ਹਵਾਲਾ।
ਗੋਲਡੀ।
ਜੈਕਾਰਾ ਪੀਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ। ਜਿੰਨੀ ਸੰਗਤ ਬੈਠੀ ਉਨੀ ਆਵਾਜ਼ ਆਈ ਨਹੀਂ ਵੈਸੇ। ਜੈਕਾਰਾ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ। ਪਹਿਲਾਂ ਤਾਂ ਧੰਨਵਾਦ ਹੈ ਜੀ ਧੀਮਾਨ ਸਿਸਟਰ ਜੀ ਦਾ, ਜਿਨ੍ਹਾਂ ਨੇ ਆਪਣੀ ਟਾਈਮ 'ਚੋਂ ਹਾਜ਼ਰੀ ਦਿੱਤੀ ਹੈ ਗਰੀਬ ਨੂੰ। ਸੋ ਮੈਂ ਬਹੁਤਾ ਟਾਈਮ ਨਾ ਲੈਂਦਾ ਹੋਇਆ ਸਾਰੀ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ ਜੀ। ਕਿ ਨਾ ਮੈਨੂੰ ਆਉਂਦਾ ਸੁਰ ਦਾਤਾ ਤੇ ਨਾ ਹੀ ਆਉਂਦਾ ਤਾਲ ਦਾਤਾ, ਅਸੀਂ ਹਾਂ ਭੁੱਲਣਹਾਰ ਦਾਤਾ ਤੇ ਤੁਸੀਂ ਹੋ ਬਖਸ਼ਣਹਾਰ ਦਾਤਾ। ਦਰ ਤੇਰੇ ਤੇ ਆ ਗਏ ਪੀਰਾ, ਸਭੇ ਮੁਰਾਦਾਂ ਪਾ ਗਏ ਪੀਰਾ। ਦਰ ਤੇਰੇ ਤੇ ਆ ਗਏ ਪੀਰਾ, ਸਭੇ ਮੁਰਾਦਾਂ ਪਾ ਗਏ ਪੀਰਾ। ਦਰ ਤੇਰੇ ਤੇ ਆ ਗਏ ਪੀਰਾ, ਸਭੇ ਮੁਰਾਦਾਂ ਪਾ ਗਏ ਪੀਰਾ। ਦੁਨੀਆ ਦੇ ਸਭ ਸੁੱਖ ਰਹਿਮਤਾਂ ਤੇਰੇ ਦਰ ਤੋਂ ਪਾਈਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ, ਤੇਰੀਆਂ ਬੇਪਰਵਾਹੀਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ, ਤੇਰੀਆਂ ਬੇਪਰਵਾਹੀਆਂ ਨੇ। ਜਦ ਤੋਂ ਤੇਰੀ ਓਟ ਲਈ ਏ, ਕੋਈ ਵੀ ਨਾ ਖੋਟ ਪਈ ਏ, ਕੋਈ ਵੀ ਨਾ ਖੋਟ ਤੇਰਿਆਂ ਭਗਤਾਂ ਝੋਲੀਆਂ ਤੇਥੋਂ ਨੱਕੋ ਨੱਕ ਭਰਾਈਆਂ ਨੇ, ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਤੂੰ ਐ ਸੱਚਮੁੱਚ ਲਾਲਾਂ ਵਾਲਾ, ਦਿਨ ਰਾਤ ਤੇਰੀ ਫੇਰਾਂ ਮਾਲਾ, ਦਿਨ ਰਾਤ ਤੇਰੀ ਫੇਰਾਂ ਮਾਲਾ, ਦਿਨ ਰਾਤ ਤੇਰੀ ਫੇਰਾਂ ਮਾਲਾ। ਸਾਡੇ ਕੋਲੋਂ ਸਿਫਤਾਂ ਤੇਰੀਆਂ ਹੁਣ ਨਾ ਜਾਣ ਗਣਾਈਆਂ ਨੇ, ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਗੋਲਡੀ ਤਾਂ ਬਸ ਇਹੋ ਚਾਹਵੇ, ਦਿਨ ਰਾਤ ਤੇਰੀ ਭੇਟਾ ਗਾਵੇ, ਦਿਨ ਰਾਤ ਤੇਰੀ ਭੇਟਾ ਗਾਵੇ, ਦਿਨ ਰਾਤ ਤੇਰੀ ਭੇਟਾ ਗਾਵੇ। ਤੂੰ ਜੋ ਰੰਗ ਪ੍ਰੀਤ ਦੇ ਕੋਲੋਂ ਦਾਤਾ ਆਪ ਲਖਾਈਆਂ ਨੇ, ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਕੱਖ ਤੋਂ ਲੱਖ ਬਣਾ ਤੇ ਪੀਰਾ ਤੇਰੀਆਂ ਬੇਪਰਵਾਹੀਆਂ ਨੇ। ਲਓ ਜੀ, ਬਹੁਤ ਬਹੁਤ ਧੰਨਵਾਦ। ਚੰਗਾ ਲੱਗਾ ਤਾੜੀ ਜ਼ਰੂਰ ਮਾਰਿਓ ਜੀ। ਮੇਰੇ ਤਿੰਨ Song ਆ ਚੁੱਕੇ ਨੇ ਜੀ, ਤੁਸੀਂ Js Goldy search ਕਰ ਸਕਦੇ ਹੋ YouTube ਤੇ। ਸੋ ਸਾਰਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਜਲਦੀ ਗਾਣਾ ਲੈ ਕੇ ਆ ਰਿਹਾ ਜੀ। ਇੱਕ ਮੈਂ ਦੋ ਕੁ ਲਾਈਨਾਂ ਸੁਣਾ ਕੇ ਵਗ ਜਾਂ ਜੀ। ਸਾਈਂ ਜੀ, ਜੇ ਇਜਾਜ਼ਤ ਹੋਵੇ ਦੋ ਕੁ ਲਾਈਨਾਂ। ਜਦੋਂ ਸਿਰ ਉੱਤੇ ਹੋਣ ਜ਼ਿੰਮੇਵਾਰੀਆਂ, ਹੋ ਆਸ਼ਕੀ ਨਹੀਂ ਫੱਬਦੀ ਹੁੰਦੀ। ਇੱਥੇ ਕੋਈ ਕੋਈ ਹੀਰ ਹੁੰਦੀ ਵੀਰੇ ਸੱਚੀ, ਨਹੀਂ ਹੀਰ ਸਭ ਦੀ ਹੁੰਦੀ। ਉਹ ਰਹੇ ਰਾਂਝੇ ਵੀ ਨਾ ਵੀਰੇ ਪਹਿਲਾਂ ਵਰਗੇ, ਨਾ ਚਾਰਦੇ ਨੇ ਹੁਣ ਮੱਝੀਆਂ। ਇੱਥੇ ਨਿੱਤ ਨਵੀਂ ਕੁੜੀ ਰੋਜ਼ ਚਾਰਦੇ ਤੇ ਨੀਤਾਂ ਫਿਰ ਵੀ ਨਾ ਰੱਜੀਆਂ। ਉਹ ਇੱਥੇ ਨਿੱਤ ਨਵੀਂ ਕੁੜੀ ਰੋਜ਼ ਚਾਰਦੇ ਤੇ ਨੀਤਾਂ ਫਿਰ ਵੀ ਨਾ ਰੱਜੀਆਂ। ਇਹ ਕਲਯੁੱਗ ਦੀ ਸਜਾਈ ਆ ਜੀ, ਜਲਦੀ ਉਹ ਆ ਰਿਹਾ ਮੇਰਾ ਗਾਣਾ। ਸੋ ਧੰਨਵਾਦ ਜੀ ਸਾਰਿਆਂ ਨੂੰ, ਜੇ ਚੰਗਾ ਲੱਗਿਆ ਤਾੜੀ ਜ਼ਰੂਰ ਮਾਰਿਓ।